ਬੋਲਦੇ ਹੋ?
ਜਸਵਿੰਦਰ ਕੌਰ ਜੀ।
ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ?
ਲਾੜ ਤੋਂ ਜੀ।
ਲਾੜ ਤੋਂ।
ਹਾਂਜੀ।
ਹਾਂਜੀ ਮਾਤਾ ਜੀ, ਤੁਹਾਨੂੰ ਇੱਕ ਪੰਜ ਜੂਸ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਸੀ, ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ?
ਇੱਕ ਤਾਂ ਬੀਪੀ ਸੀ ਜੀ, ਬਹੁਤ ਵੱਧਦਾ ਸੀ।
ਠੀਕ ਹੈ ਜੀ।
ਬਾਹਾਂ 'ਚ ਦਰਦ ਹੁੰਦੀ ਸੀ।
ਠੀਕ ਹੈ ਜੀ।
ਮੋਢੇ ਪੀੜ।
ਠੀਕ ਹੈ ਜੀ।
ਲੱਕ ਪੀੜ।
ਠੀਕ ਹੈ।
ਤੇ ਮੈਂ ਬੜੇ ਹਸਪਤਾਲਾਂ 'ਚ ਗਈ ਹਾਂਜੀ, ਪਰ ਆਰਾਮ ਨਹੀਂ ਸੀ ਆਉਂਦਾ।
ਇਹ ਡਿਸਕ ਦੀ ਪ੍ਰੋਬਲਮ ਸੀ ਤੁਹਾਨੂੰ? ਠੀਕ ਹੈ ਜੀ।
ਤੇ ਹੁਣ ਇਹ ਦਵਾਈ ਨਾਲ ਮੈਨੂੰ ਬਹੁਤ ਫਰਕ ਆ।
ਇਹ ਕਿੰਨੇ ਟਾਈਮ ਤੋਂ ਸੀ ਮਤਲਬ ਪ੍ਰੋਬਲਮ ਇਹ?
ਇਹ ਵਾਹਵਾ ਤੇ 4-5 ਸਾਲਾਂ ਤੋਂ ਸੀ ਜੀ।
ਅੱਛਾ, ਇਹਦੀਆਂ ਕੋਈ ਦਵਾਈ ਵਗੈਰਾ ਨਹੀਂ ਖਾਧੀ ਤੁਸੀਂ?
ਖਾਧੀਆਂ, ਪਰ ਫਰਕ ਨਹੀਂ ਸੀ ਪਿਆ।
ਅੱਛਾ, ਕਿੱਥੋਂ ਕਿੱਥੋਂ ਖਾਧੀ ਇਹਦੀ ਮੈਡੀਸਨ?
ਪਟਿਆਲੇ ਤੋਂ।
ਠੀਕ ਹੈ ਜੀ।
ਇਹ ਸੰਗਰੂਰ ਤੋਂ ਵੀ ਖਾਧੀ ਸੀ।
ਅੱਛਾ।
ਕਈ ਥਾਵਾਂ ਤੋਂ ਖਾਧੀ ਹੈ।
ਉਹ ਦਵਾਈਆਂ ਖਾਂਦੇ ਸੀ ਪਰ ਫਰਕ ਨਹੀਂ ਕੋਈ ਪੈਂਦਾ ਸੀ।
ਪੈਂਦਾ।
ਠੀਕ ਹੈ, ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ।
ਹਾਂਜੀ, ਇਹਦੇ ਨਾਲ ਬਹੁਤ ਬਹੁਤ ਜ਼ਿਆਦਾ ਫਰਕ ਆ।
ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ? ਜਿਹੜੇ ਡਿਸਕ ਦੀ ਪ੍ਰੋਬਲਮ ਸੀ, ਬਾਹਾਂ ਦੀ, ਬੀਪੀ ਕਿਵੇਂ ਤੁਹਾਡਾ?
ਹੁਣ ਬੀਪੀ ਵੱਧਦਾ ਹੀ ਨਹੀਂ।
ਤੇ ਪਹਿਲਾਂ ਗੋਲੀ ਖਾਂਦੇ ਸੀ ਬੀਪੀ ਦੀ?
ਹਾਂਜੀ, ਗੋਲੀ ਖਾਂਦੇ ਸੀ।
ਤੇ ਡੇਲੀ ਖਾਣੀ ਪੈਂਦੀ ਸੀ?
ਹਾਂ, ਡੇਲੀ।
ਜਦੋਂ ਛੱਡਦੇ ਸੀ ਕੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ?
ਫੇਰ ਵਧਣ ਲੱਗ ਪੈਂਦਾ ਸੀ।
ਫੇਰ ਵਧਣ ਲੱਗ ਜਾਂਦਾ ਸੀ। ਹੁਣ ਤੁਸੀਂ ਜਿਵੇਂ ਗੋਲੀ ਛੱਡਤੀ ਜੀ ਤੁਸੀਂ?
ਹਾਂਜੀ, ਹੁਣ ਮੈਂ ਗੋਲੀ ਛੱਡਤੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੋਲੀ?
ਮੈਨੂੰ 50 ਦਿਨ ਹੋ ਗਏ ਨੇ ਇਹਨੂੰ ਪੀਂਦੇ ਨੂੰ ਜੂਸ।
ਹਾਂ।
ਉਦੋਂ ਦੀ ਮੈਂ ਗੋਲੀ ਨਹੀਂ ਖਾਧੀ।
ਅੱਛਾ, ਗੋਲੀ ਨਹੀਂ ਖਾਧੀ, ਹੁਣ ਤੁਹਾਡਾ ਬਿਲਕੁਲ ਨਾਰਮਲ ਹੈ ਨਾ?
ਮੈਂ ਠੀਕ ਆ।
ਹੁਣ ਜਿਹੜੇ ਭੈਣ ਭਾਈਆਂ ਨੂੰ ਇਹ ਦਿੱਕਤਾਂ ਨੇ ਜਾਂ ਪ੍ਰੋਬਲਮਾਂ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਮੈਂ ਨਾ ਵੀ ਇਹੀ ਪੀਓ ਜੂਸ ਹੀ।
ਠੀਕ ਹੈ ਜੀ।
ਬਹੁਤ ਮੈਨੂੰ ਫਰਕ ਆ। ਨਾ ਦਰਦ ਨਾ ਲੈਣਾ ਨਾ ਦੇਣਾ, ਕੁਛ ਨਹੀਂ ਹੋਇਆ ਉਦੋਂ ਦਾ।
ਠੀਕ ਹੈ, ਵੀ ਸਾਰਿਆਂ ਨੂੰ ਪੀਣਾ ਚਾਹੀਦਾ ਇਹ।
ਸਭ ਨੂੰ ਪੀਣਾ।
ਵਧੀਆ ਚੀਜ਼ ਹੈ।
ਹਾਂਜੀ, ਵਧੀਆ ਚੀਜ਼ ਹੈ।
ਓਕੇ, ਮੈਂ ਧੰਨਵਾਦ ਜੀ ਮਾਤਾ ਜੀ।